ਮੁਕਤਸਰ ਸਾਹਿਬ ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਪਿੰਡ ਕਿੱਲਿਆਂਵਾਲੀ ਦੇ ਵਿੱਚ blast ਹੋਇਆ। ਪਟਾਕਿਆਂ ਦੀ ਫੈਕਟਰੀ ਦੇ ਵਿੱਚ ਜ਼ੋਰਦਾਰ ਧਮਾਕਾ ਹੋਇਆ ਤੇ ਹਾਦਸੇ ਦੇ ਵਿੱਚ ਚਾਰ ਮਜ਼ਦੂਰਾਂ ਦੀ ਮੌਤ ਹੋ ਗਈ ਹੈ। ਦਰਜਨ ਦੇ ਕਰੀਬ ਮਜ਼ਦੂਰ ਜ਼ਖਮੀ ਹੋਏ ਨੇ। ਧਮਾਕੇ ਦੇ ਨਾਲ ਫੈਕਟਰੀ ਦੀ ਛੱਤ ਤੱਕ ਉੱਡ ਗਈ। ਇਹ ਧਮਾਕਾ ਇੰਨਾ ਜ਼ਬਰਦਸਤ, ਇੰਨਾ ਭਿਆਨਕ ਸੀਗਾ ਕਿ ਫੈਕਟਰੀ ਦੀ ਛੱਤ ਤੱਕ ਉੱਡ ਗਈ। ਦਰਅਸਲ ਮੁਕਤਸਰ ਸਾਹਿਬ ਦੇ ਪਿੰਡ ਕਿੱਲਿਆਂਵਾਲੀ ਦੇ ਵਿੱਚ ਪਟਾਕੇ ਬਣਾਉਣ ਵਾਲੀ ਇਹ ਫੈਕਟਰੀ ਹੈ, ਜਿੱਥੇ ਕਿ ਜ਼ੋਰਦਾਰ ਧਮਾਕਾ ਹੋਇਆ। ਦੱਸਿਆ ਜਾ ਰਿਹਾ ਕਿ ਜਦੋਂ ਧਮਾਕਾ ਹੁੰਦਾ ਹੈ, ਪੂਰਾ ਹਾਦਸਾ ਵਾਪਰਦਾ ਹੈ ਤੇ ਉਸ ਵੇਲੇ ਪੰਜਾਹ ਦੇ ਕਰੀਬ ਮਜ਼ਦੂਰ ਕੰਮ ਕਰ ਰਹੇ ਸਨ। ਹਾਦਸੇ ਦੇ ਵਿੱਚ ਚਾਰ ਮਜ਼ਦੂਰਾਂ ਦੀ ਜਾਨ ਚਲੀ ਗਈ ਤੇ ਦਰਜਨ ਦੇ ਕਰੀਬ ਮਜ਼ਦੂਰ ਜ਼ਖਮੀ ਦੱਸੇ ਜਾ ਰਹੇ ਨੇ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਕਿਉਂਕਿ ਜਦੋਂ ਜ਼ੋਰਦਾਰ ਧਮਾਕਾ ਹੋਇਆ ਤੇ ਉਸ ਤੋਂ ਬਾਅਦ ਫੈਕਟਰੀ ਦੀ ਛੱਤ ਤੱਕ ਉੱਡ ਗਈ, ਤਾਂ ਕਿਵੇਂ ਪੂਰੀ ਇਮਾਰਤ, ਪੂਰੀ ਫੈਕਟਰੀ ਮਲਬੇ ਦੇ ਵਿੱਚ ਤਬਦੀਲ ਹੋ ਗਈ। ਤਸਵੀਰਾਂ ਦੇ ਵਿੱਚ ਮਲਬਾ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ। ਫਿਲਹਾਲ ਇਸ ਧਮਾਕੇ ਦੀ, blast ਦੀ ਵਜ੍ਹਾ ਕੀ ਹੈ, ਇਹ ਅਜੇ ਤੱਕ ਸਾਫ਼ ਨਹੀਂ ਹੋ ਸਕਿਆ। ਇਸ ਨੂੰ ਲੈ ਕੇ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ।
ਅੱਧੀ ਰਾਤ ਦੇ ਕਰੀਬ ਜਿਹੜਾ ਬਹੁਤ ਵੱਡਾ ਇੱਕ ਧਮਾਕਾ ਹੋਇਆ, ਤੁਹਾਨੂੰ ਪਿੱਛੇ ਤਸਵੀਰਾਂ ਦਿਖਾ ਦਈਏ। ਇਹ ਜਿਹੜਾ ਪਿੰਡ ਤੇ ਸਿੰਘੇ ਵਾਲੇ ਦਾ ਪੈਂਦਾ, ਕਿੱਲੇ ਵਾਲੀ ਮੰਡੀ ਦੇ ਕੋਲ ਜਿਹੜਾ ਪੈਂਦਾ। ਇਸ ਥਾਂ ਦੇ ਉੱਤੇ ਜਿਹੜਾ ਕਰੀਬ ਰਾਤ ਦੇ ਡੇਢ ਵਜੇ ਦੇ ਕਰੀਬ ਇੱਕ ਜਿਹੜਾ ਬਹੁਤ ਵੱਡਾ ਧਮਾਕਾ ਹੋਇਆ। ਤੁਹਾਨੂੰ ਤਸਵੀਰਾਂ ਨਜ਼ਰ ਆ ਰਹੀ ਹੈ, ਜਿਹੜਾ ਇੱਕ ਕਮਰੇ ਆ ਜਿਹੜੇ ਛੱਤ ਡਿੱਗੀ ਹੋਈ ਨੇ। ਇਸ ਥਾਂ ਦੇ ਉੱਤੇ ਜਿਹੜਾ ਇੱਕ ਫੈਕਟਰੀ ਬਣੀ ਹੋਈ ਸੀ, ਜਿੱਥੇ ਉੱਤੇ ਜਿਹੜੇ ਪਟਾਕੇ ਹੁੰਦੇ ਆ, ਪਟਾਕੇ ਜਿਹੜੇ ਤਿਆਰ ਕੀਤੇ ਜਾਂਦੇ ਸੀਗੇ, ਉਸੇ ਨੂੰ ਲੈ ਕੇ ਜਿਹੜਾ ਰਾਤ ਡੇਢ ਵਜੇ ਦੇ ਕਰੀਬ ਜਿਹੜਾ ਬਹੁਤ ਵੱਡਾ ਇੱਕ ਧਮਾਕਾ ਹੋਇਆ। ਉਹਦੇ ਵਿੱਚ ਜਿਹੜਾ ਇੰਨਾ ਜ਼ੋਰ ਦਾ ਧਮਾਕਾ ਹੋਇਆ ਕਿ ਨਾਲ ਦੇ ਪਿੰਡਾਂ ਤੱਕ ਜਿਹੜਾ ਇਹਦਾ ਸਾਹਮਣੇ ਜਿਹੜਾ ਬਹੁਤ ਜ਼ਿਆਦਾ ਜਿਹੜਾ ਸ਼ੋਰ ਸੁਣਾਈ ਦਿੱਤਾ। ਉਹ ਇਹਦੇ ਕਰਕੇ ਜਿਹੜੀ ਉਹਦੀ ਉੱਤਲੀ ਛੱਤ ਜਿਹੜੀ ਸਾਹਮਣੇ ਡਿੱਗ ਪਈ ਹੈ। ਛੱਤ ਜਿਹੜਾ ਲੈਂਟਰ ਡਿੱਗਣ ਕਰਕੇ ਜਿਹਦੇ ਵਿੱਚ ਜਿਹੜਾ ਹੁਣੀ ਜਿਹੜੇ ਦੱਸੀ ਜਾ ਰਿਹਾ ਵੀ ਚਾਲੀ ਤੋਂ ਪੰਜਾਹ ਜਿਹੜੇ ਕਰੀਬ ਜਿਹੜੇ ਵਿੱਚ ਇਹਦੇ ਵਿੱਚ ਲੇਬਰ ਵਾਲੇ ਬੰਦੇ ਜਿਹੜੇ ਕੰਮ ਕਰਦੇ ਸੀਗੇ, ਉਹਨਾਂ ਦੀ ਜਿਹੜੀ ਇੱਥੇ ਮੰਨ ਲਓ ਕਈ ਹੈ ਜਿਹੜੇ ਚਾਰ ਬੰਦੇ ਜਿਹੜੇ ਥੱਲੇ ਦੱਬ ਕੇ, ਜਿਨ੍ਹਾਂ ਦੀ ਐਸਐਸਪੀ ਸਾਹਿਬ ਨੇ ਦੱਸਿਆ ਵੀ ਚਾਰ ਬੰਦੇ ਜਿਹੜੀ ਮੌਤ ਹੋ ਚੁੱਕੀ ਹੈ ਤੇ ਤੀਹ ਤੋਂ ਪੈਂਤੀ ਦੇ ਕਰੀਬ ਜਿਹੜੇ ਜ਼ਖਮੀ ਵਿਅਕਤੀ ਨੇ।
ਪਟਾਕੇ ਦੀ ਫੈਕਟਰੀ ਦੇ ਵਿੱਚ blast ਹੋਇਆ, ਹੁਣ ਤੱਕ ਜਿਹੜੀਆਂ ਕਿੰਨੀਆਂ ਮੌਤਾਂ ਹੋ ਚੁੱਕੀਆਂ, ਕਿੰਨੇ ਜ਼ਖਮੀ ਸੀਗੇ ਕੀ?
ਅੱਜ ਅ, ਸਵੇਰੇ ਤੜਕੇ ਡਿਸਟ੍ਰਿਕਟ ਪੁਲਿਸ ਨੂੰ ਫਸਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਲੇਟ ਨਾਈਟ ਜੋ ਹੈਗਾ ਇੱਕ ਪਿੰਡ ਸਿੰਘੇ ਵਾਲਾ, ਜੋ ਕਿਲਿਆਂਵਾਲੀ ਥਾਣੇ ਦੇ ਇਸ ਏਰੀਏ ਤੇ ਹੈਗਾ, ਇੱਥੇ ਕੋਈ ਪਿੰਡ ਤੇ ਫੈਕਟਰੀ ਪਟਾਕਿਆਂ ਦੀ ਜੋ ਸੀਗੀ ਯੂਨਿਟ ਜੋ ਹੈ, ਉਹ ਇੱਕ ਉਸ 'ਤੇ ਇਨਫੋਰਮੇਸ਼ਨ ਮਿਲੀ ਸੀ। ਉਸ ਤੇ ਮੌਕੇ ਤੇ ਵਿਜ਼ਿਟ ਕੀਤਾ ਗਿਆ ਤਾਂ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਗੱਲ ਸਾਹਮਣੇ ਆਈ ਕਿ ਇੱਥੇ ਕੋਈ ਸ਼ਾਮ ਨੂੰ ਜੋ ਪਟਾਕੇ ਯੂਨਿਟ ਤੇ ਦੋ ਇੱਕ ਸੈਟਅਪ ਕੀਤੇ ਹੋਏ ਸੀ, ਇੱਕ ਥਾਂ ਤੇ ਯੂਨਿਟ ਤੇ ਅ, ਪਟਾਕੇ ਬਣਾਏ ਜਾ ਰਹੇ ਸੀਗੇ, ਦੂਸਰੇ ਤੇ ਪੈਕੇਜਿੰਗ ਯੂਨਿਟ ਸੀ। ਤੋ ਉੱਥੇ ਮੌਕੇ ਤੇ ਪਹੁੰਚ ਕੇ ਜੋ ਗੱਲ ਅੱਜ ਅਰਲੀ ਮਾਰਨਿੰਗ ਪਤਾ ਚੱਲੀ ਕਿ ਰਾਤ ਨੂੰ ਜੋ ਫਾਇਰ ਕ੍ਰੈਕਰ ਜੋ ਮਟੀਰੀਅਲ ਸੀ, ਉੱਥੇ ਅੱਗ ਲੱਗੀ, ਉੱਥੇ ਫਿਰ ਧਮਾਕਾ ਜਿਹੜਾ ਛੋਟਾ ਹੋਇਆ, ਉੱਥੇ ਫਿਰ ਇਹ ਬਿਲਡਿੰਗ ਦੇ ਜੋ ਹੈ ਉਹ ਕੋਲੈਪਸ ਕਰਕੇ ਇੱਥੇ ਕੈਜੁਅਲਟੀ ਹੋਈ ਹੈਗੀ ਹੈ। ਤੋ ਜੋ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਗੱਲ ਸਾਹਮਣੇ ਆਈ ਹੈ, ਜੋ ਲੇਬਰ ਇੱਥੇ ਕੰਮ ਕਰਦੀ ਸੀ, ਕੁਝ ਪੈਕੇਜਿੰਗ ਯੂਨਿਟ ਦੇ ਕਰਕੇ ਕੋਈ ਲੇਬਰ ਸੋ ਰਹੀ ਸੀਗੀ, ਕੁਝ ਲੇਬਰ ਕੁਝ ਰਾਤ ਨੂੰ ਕੰਮ ਵੀ ਕਰ ਰਹੀ ਸੀਗੀ। ਉਹ ਇੱਥੇ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਚਾਰ ਲੋਸ ਆਫ ਲਾਈਫ ਦੀ ਜੋ ਇਨੀਸ਼ੀਅਲ ਪ੍ਰੀਲਿਮਿਨਰੀ ਗੱਲ ਸਾਹਮਣੇ ਆਈ ਹੈ ਤੇ ਪੁਲਿਸ ਦੇ ਵੱਲੋਂ ਇਸ 'ਚ ਪ੍ਰੋਮਪਟਲੀ ਜੋ ਵੀ ਇੱਕ ਕਾਰਵਾਈ ਬਣਦੀ ਸੀ ਉਸ ਤੇ ਕੀਤੀ ਜਾ ਰਹੀ ਹੈ। ਰੈਸਕਿਊ ਜੋ ਕਰਕੇ ਜੋ ਇੰਜਰਡ ਸੀਗੇ ਉਹਨਾਂ ਨੂੰ ਬਠਿੰਡਾ ਏਮਸ ਤੇ ਕੁਝ ਸਿਵਲ ਹਸਪੀਟਲ 'ਚ ਵੀ ਕਰਾਇਆ ਗਿਆ ਹੈਗਾ। ਤੋ ਅੱਗੇ ਫਰਦਰ ਜੋ ਵੀ ਕਾਰਵਾਈ ਪੁਲਿਸ ਦੇ ਵੱਲੋਂ ਬਣਦੀ ਹੈਗੀ, ਉਹ ਕੀਤੀ ਜਾਏਗੀ।
ਸਰ, ਇਹ ਫੈਕਟਰੀ ਲੀਗਲੀ ਸੀ ਜਾਂ ਅਨਲੀਗਲੀ ਸੀ?
ਸਰ, ਇਹ ਫੈਕਟਰੀ ਮਨਜ਼ੂਰ
ਕਿਹਨਾਂ ਦੇ ਨਾਂ ਤੇ ਚੱਲ ਰਹੀ ਸੀ?
ਇਹ it's very premature to say ਕਿ ਉਹ ਚੀਜ਼ ਜੋ ਹੈ ਡੀਸੀ ਆਫਿਸ ਤੇ ਜਾਂ ਉਹ ਸਿਵਲ ਸਾਈਡ ਤੋਂ ਹੀ ਵੈਰੀਫਾਈ ਕਰਕੇ ਕਲੀਅਰ ਕੀਤੀ ਜਾ ਸਕਦੀ ਹੈ ਗੱਲ ਕਿ ਕੀ ਉਸਦਾ ਪੋਜੀਸ਼ਨ ਸੀਗੀ।
ਮਾਲਕ ਕੌਣ ਸੀ ਸਰ ਇਹਦੇ ਪਤਾ?
ਇਹ ਹਲੇ ਇਨੀਸ਼ੀਅਲੀ ਜੋ ਹਲੇ ਜੋ ਇਨੀਸ਼ੀਅਲ ਵੈਰੀਫਿਕੇਸ਼ਨ ਲੱਗ ਰਹੀ ਹੈ ਕਿ ਜੋ ਫਾਇਰ ਕ੍ਰੈਕਰ ਮਟੀਰੀਅਲ ਹੈਗਾ, ਉਸ ਨੂੰ ਲੈ ਕੇ ਹੀ ਕੋਈ ਚੀਜ਼ ਇਨੀਸ਼ੀਏਟ ਹੋਈ ਹੈਗੀ, but it's a matter of investigation.
ਕਾਰਨਾਂ ਦਾ ਕੋਈ ਪਤਾ ਲੱਗਿਆ ਜੀ, ਕਾਰਨ blast ਹੋਣ ਦਾ?
ਜਿਵੇਂ ਕਿ ਜਿਵੇਂ ਕਿ ਮਜ਼ਦੂਰਾਂ ਨਾਲ
Police ਦੇ ਵੱਲੋਂ ਪੁਲਿਸ ਦੇ ਵੱਲੋਂ ਫੋਰੈਂਸਿਕ ਟੀਮ ਆ ਕੇ ਬਰੀਕੀ ਤੇ ਜੋ ਐਗਜ਼ਾਮਿਨ ਕਰੇਗੀ, ਉਸ ਤੋਂ ਬਾਅਦ ਹੀ ਅੱਗੇ ਕਾਰਵਾਈ ਹੋਵੇਗੀ।
ਮਜ਼ਦੂਰਾਂ ਨਾਲ ਗੱਲਬਾਤ ਕੀਤੀ ਹੋਣੀ ਸਰ, ਕਿੰਨੇ ਕੁ ਮਜ਼ਦੂਰ ਸੀਗੇ ਜਿਹੜੇ ਕਿ ਹਜੇ ਕਿੰਨੇ ਕੁ ਦਬੇ ਹੋਣ ਦੀ ਸੰਭਾਵਨਾ?
ਜੋ ਪ੍ਰੀਲਿਮਿਨਰੀ ਲੇਬਰ ਤੇ ਗੱਲ ਹੋਈ ਹੈਗੀ, ਜੋ ਲੇਬਰ ਜੋ ਸੀ ਰੀਸੈਂਟਲੀ ਹੀ ਇੱਥੇ ਆਈ ਸੀਗੀ, ਤੋ ਉਹ ਐਗਜ਼ੈਕਟਲੀ ਕਿਤਨੇ ਦਿਨ ਪਹਿਲਾਂ ਆਈ ਹੈ, ਉਹ ਕੱਲੇ ਕੱਲੇ ਲੇਬਰ ਤੇ ਪੁੱਛ ਕੇ ਹੀ ਪਤਾ ਲੱਗੂਗਾ, ਬਟ ਰੀਸੈਂਟਲੀ ਕੁਝ ਦਿਨ ਪਹਿਲਾਂ ਹੀ ਲੇਬਰ ਇੱਥੇ ਆਈ ਸੀਗੀ।
ਬਾਹਰ ਦੀ ਲੇਬਰ ਦੱਸੀ ਜਾ ਰਹੀ।
ਤੋ ਜੋ ਲੇਬਰ ਜੋ ਹੈ ਬਾਹਰ ਦੀ ਹੀ ਹੈਗੀ ਹੈ, ਤੋ ਉਸ ਤੇ ਵੈਰੀਫਿਕੇਸ਼ਨ ਤੇ ਜੋ ਗੱਲ ਸਾਹਮਣੇ ਆਏਗੀ, ਉਸ ਤੇ ਫਿਰ ਕਾਰਵਾਈ ਕੀਤੀ ਜਾਏਗੀ।
ਕਾਰਨਾਂ ਦਾ ਕੋਈ ਪਤਾ ਚੱਲ ਸਕਿਆ ਸਰ ਕਿ blast?
ਹਲੇ ਤਾਂ it's premature to say ਕਿ ਕਾਰਨ ਕੀ ਹੈ।
ਸਰ, ਕਿੰਨੇ ਕੁ ਜਣਿਆਂ ਦੀ ਮੌਤ ਦੀ ਕੋਈ?
ਹਲੇ ਇਨੀਸ਼ੀਅਲੀ ਚਾਰ ਲੋਸ ਆਫ ਲਾਈਫ the input ਹੈਗੀ ਹੈ, ਤੇ ਬਾਕੀ ਫਿਰ
ਸਰ, ਇੰਜਰਡ ਕਿੰਨੇ ਹੋਏ ਆ, ਕੋਈ idea?
injured, it's very difficult to quantify. ਜਿਤਨੇ ਵੀ ਜੋ ਇਨੀਸ਼ੀਅਲ, ਕਿਉਂਕਿ ਅਰਲੀ ਮਾਰਨਿੰਗ ਸੀ, ਤਾਂ ਕਾਫੀ ਪ੍ਰੋਮਪਟਲੀ ਇਹਨਾਂ ਨੂੰ ਸਿਵਲ ਹਸਪੀਟਲ ਤੇ ਅੱਗੇ ਏਮਸ ਬਠਿੰਡਾ ਭੇਜਿਆ ਗਿਆ ਹੈਗਾ। ਤੋ ਜੋ ਇੰਜਰੀ ਕਿਸੇ ਦੇ ਹੈਗੀ, ਉਸ ਦੀ ਜ਼ਿਆਦਾ ਇੱਕ ਵੈਲਿਊ ਹੈਗੀ ਕਿ ਜੋ ਉਸ ਨੂੰ ਤੁਰੰਤ ਮੈਡੀਕਲ ਏਡ ਮਿਲੇ, ਤੇ ਪੁਲਿਸ ਦੇ ਵੱਲੋਂ ਉਹ ਚੀਜ਼ ਪ੍ਰੋਮੀਨੈਂਟਲੀ ਕਰਾਈ ਗਈ ਹੈ। ਤੋ ਮੈਂ ਤੁਹਾਡੇ ਰਾਹੀਂ ਇਹ ਵੀ ਅਪੀਲ ਕਰਾਂਗਾ, ਇਸ 'ਚ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈਗੀ। ਪੁਲਿਸ ਜੋ ਇੱਕ ਪ੍ਰੋਫੈਸ਼ਨਲ ਪੁਲਿਸਿੰਗ ਦੇ ਵੱਲੋਂ ਜੋ ਵੀ ਕਾਰਵਾਈ ਬਣਦੀ ਹੈ, ਉਹ ਕੀਤੀ ਜਾਏਗੀ।
Okay sir.
ਰੁਖ਼ ਕਰਾਂਗੇ ਅਗਲੀ ਖਬਰ ਦਾ। ਪੰਜਾਬ ਦੇ ਵਿੱਚ ਬਣੇਗਾ ਸੂਬੇ ਦਾ ਪਹਿਲਾ ਵਾਈਲਡ ਲਾਈਫ ਐਲੀਵੇਟਡ ਕੋਰੀਡੋਰ। ਕੇਂਦਰੀ ਕੈਬਨਿਟ ਨੇ ਬਾਈਪਾਸ ਪ੍ਰੋਜੈਕਟ ਨੂੰ ਮਨਜ਼ੂਰੀ ਦੇ ਦਿੱਤੀ ਹੈ। ਜੰਗਲ ਤੇ ਜੰਗਲੀ ਜੀਵਾਂ ਨੂੰ ਸੁਰੱਖਿਅਤ ਰੱਖਣ ਦੇ ਲਈ ਕੋਰੀਡੋਰ ਬਣਾਇਆ ਜਾਵੇਗਾ। ਜ਼ੀਰਕਪੁਰ ਦੇ ਵਿੱਚ ਘੱਗਰ ਦੇ ਨਾਲ ਲੱਗਦੇ ਇਲਾਕੇ ਦੇ ਵਿੱਚ ਫਲਾਈਓਵਰ ਬਣੇਗਾ। ਤਿੰਨ ਕਿਲੋਮੀਟਰ ਲੰਬੇ ਫਲਾਈਓਵਰ ਰੋਡ ਦੇ ਰਾਹੀਂ ਜੰਗਲ ਸੁਰੱਖਿਅਤ ਰਹੇਗਾ। ਘੱਗਰ ਦੇ ਜੰਗਲੀ ਇਲਾਕੇ ਦੇ ਵਿੱਚ ਰਹਿਣ ਵਾਲੇ ਤੇਂਦੂਆ, ਸਾਂਬਰ ਤੇ ਕਈ ਜੰਗਲੀ ਜੀਵ ਇਸ ਦੇ ਨਾਲ ਸੁਰੱਖਿਅਤ ਰਹਿਣਗੇ। ਦੋ ਸਾਲਾਂ ਤੋਂ ਲਟਕੇ ਪ੍ਰੋਜੈਕਟ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਇਸ ਪ੍ਰੋਜੈਕਟ ਦੇ ਦਰਅਸਲ ਦੋ ਸੌ ਕਰੋੜ ਰੁਪਏ ਵਾਧੂ ਲੱਗਣ ਦਾ ਅਨੁਮਾਨ ਹੈ। ਇਹ ਪ੍ਰੋਜੈਕਟ ਪੰਜਾਬ ਹਰਿਆਣਾ ਦੇ ਵਿੱਚ ਬਣ ਰਹੇ ਉੱਨੀ ਦਸ਼ਮਲਵ ਦੋ ਕਿਲੋਮੀਟਰ ਲੰਬੇ ਜ਼ੀਰਕਪੁਰ ਬਾਈਪਾਸ ਦਾ ਹਿੱਸਾ ਹੋਵੇਗਾ, ਜਿਸ ਦੀ ਕੁੱਲ ਲਾਗਤ ਅਠਾਰਾਂ ਸੌ ਅਠੱਤਰ ਦਸ਼ਮਲਵ ਇਕੱਤੀ ਕਰੋੜ ਰੁਪਏ ਬਣਦੀ ਹੈ। ਤਾਂ ਪੰਜਾਬ ਦੇ ਵਿੱਚ ਦਰਅਸਲ ਸੂਬੇ ਦਾ ਪਹਿਲਾ ਵਾਈਲਡ ਲਾਈਫ ਐਲੀਵੇਟਡ ਕੋਰੀਡੋਰ ਬਣਾਉਣ ਦਾ ਫੈਸਲਾ ਲਿਆ ਗਿਆ। ਇਸ ਨੂੰ ਲੈ ਕੇ ਕੇਂਦਰੀ ਕੈਬਨਿਟ ਦੇ ਵੱਲੋਂ ਬਕਾਇਦਾ ਮਨਜ਼ੂਰੀ ਦੇ ਦਿੱਤੀ ਗਈ ਹੈ। ਜੰਗਲ ਤੇ ਜੰਗਲੀ ਜੀਵਾਂ ਨੂੰ ਸੁਰੱਖਿਅਤ ਰੱਖਣ ਦੇ ਲਈ ਕੋਰੀਡੋਰ ਬਣਾਇਆ ਜਾਵੇਗਾ। ਜ਼ੀਰਕਪੁਰ ਦੇ ਵਿੱਚ ਘੱਗਰ ਦੇ ਨਾਲ ਲੱਗਦੇ ਇਲਾਕੇ ਦੇ ਵਿੱਚ ਫਲਾਈਓਵਰ ਬਣੇਗਾ। ਤਿੰਨ ਕਿਲੋਮੀਟਰ ਲੰਬੇ ਫਲਾਈਓਵਰ ਰੋਡ ਦੇ ਰਾਹੀਂ ਜੰਗਲ ਕਿਉਂਕਿ ਬਿਲਕੁਲ ਸੁਰੱਖਿਅਤ ਰਹੇਗਾ। ਇਸ ਦਾ ਮੁੱਖ ਮਕਸਦ ਇਹ ਹੈ ਕਿ ਜੰਗਲ ਨੂੰ ਬਿਲਕੁਲ ਸੁਰੱਖਿਅਤ ਰੱਖਿਆ ਜਾਵੇ, ਜੰਗਲੀ ਜੀਵਾਂ ਨੂੰ ਬਿਲਕੁਲ ਸੁਰੱਖਿਅਤ ਰੱਖਿਆ ਜਾਵੇ। ਆ ਤਾਂ ਘੱਗਰ ਦੇ ਜੰਗਲੀ ਇਲਾਕੇ ਦੇ ਵਿੱਚ ਰਹਿਣ ਵਾਲੇ ਤੇਂਦੂਆ, ਸਾਂਬਰ ਤੇ ਕਈ ਜੰਗਲੀ ਜੀਵ ਇਸ ਦੇ ਨਾਲ ਸੁਰੱਖਿਅਤ ਰਹਿਣਗੇ, ਕਿਉਂਕਿ ਦੋ ਸਾਲਾਂ ਤੋਂ ਇਹ ਪ੍ਰੋਜੈਕਟ ਲਟਕਿਆ ਹੋਇਆ ਸੀਗਾ, ਪਰ ਆਖਰਕਾਰ ਕੇਂਦਰੀ ਕੈਬਨਿਟ ਦੇ ਵੱਲੋਂ ਇਸ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਇਸ ਪ੍ਰੋਜੈਕਟ ਤੇ ਦੋ ਸੌ ਕਰੋੜ ਰੁਪਏ ਤੱਕ ਦਾ ਲੱਗਣ ਦਾ ਅਨੁਮਾਨ ਹੈ।
ਅਗਲੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਹੈ। ਪੰਜਾਬ ਦੇ ਵਿੱਚ ਡੀਏਪੀ ਖਾਦ ਦੀ ਘਾਟ ਤੋਂ ਕਿਸਾਨ ਪਰੇਸ਼ਾਨ ਨੇ। ਪੰਜਾਬ ਸਰਕਾਰ ਨੇ ਕੇਂਦਰ ਨੂੰ ਚਿੱਠੀ ਲਿਖੀ, ਅਗਲੇ ਮਹੀਨੇ ਦਾ ਡੀਏਪੀ ਕੋਟਾ ਵਧਾਉਣ ਦੀ ਮੰਗ ਕੀਤੀ ਗਈ ਹੈ। ਝੋਨੇ ਦੀ ਲਵਾਈ ਸਮੇਂ ਡੀਏਪੀ ਖਾਦ ਦੀ ਲੋੜ ਪੈਂਦੀ ਹੈ। ਸਿੱਧੀ ਬਿਜਾਈ ਤੇ ਆਮ ਲਵਾਈ ਸਮੇਂ ਡੀਏਪੀ ਦੀ ਵਰਤੋਂ ਕੀਤੀ ਜਾਂਦੀ ਹੈ। ਪੰਜਾਬ ਦੇ ਵਿੱਚ ਇਸ ਸਮੇਂ ਸਿੱਧੀ ਬਿਜਾਈ ਚੱਲ ਰਹੀ ਹੈ ਤੇ ਇੱਕ ਜੂਨ ਤੋਂ ਝੋਨੇ ਦੀ ਲਵਾਈ ਵੀ ਸ਼ੁਰੂ ਹੋਣ ਜਾ ਰਹੀ ਹੈ ਤੇ ਇਸ ਦੇ ਵਿਚਾਲੇ ਪੰਜਾਬ 'ਚ ਡੀਏਪੀ ਖਾਦ ਦੀ ਘਾਟ ਦੇ ਕਾਰਨ ਕਿਸਾਨ ਪਰੇਸ਼ਾਨ ਨਜ਼ਰ ਆ ਰਹੇ ਨੇ, ਜਿਨ੍ਹਾਂ ਦੇ ਵੱਲੋਂ ਪੰਜਾਬ ਸਰਕਾਰ ਤੇ ਕੇਂਦਰ ਨੂੰ ਚਿੱਠੀ ਵੀ ਲਿਖੀ ਗਈ ਹੈ ਤੇ ਅਗਲੇ ਮਹੀਨੇ ਦਾ ਡੀਏਪੀ ਕੋਟਾ ਵਧਾਉਣ ਦੀ ਚਿੱਠੀ ਦੇ ਜ਼ਰੀਏ ਮੰਗ ਕੀਤੀ ਗਈ ਹੈ ਕਿ ਝੋਨੇ ਦੀ ਲਵਾਈ ਸਮੇਂ ਡੀਏਪੀ ਖਾਦ ਦੀ ਵਰਤੋਂ ਕੀਤੀ ਜਾਂਦੀ ਹੈ। ਇੱਕ ਜੂਨ ਤੋਂ ਪੰਜਾਬ ਦੇ ਵਿੱਚ ਝੋਨੇ ਦੀ ਲਵਾਈ ਸ਼ੁਰੂ ਹੋ ਰਹੀ ਹੈ। ਫਿਲਹਾਲ ਝੋਨੇ ਦੀ ਸਿੱਧੀ ਬਿਜਾਈ ਹੋ ਰਹੀ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪੰਕਜ ਕਪਾਈ ਜੁੜੇ ਹੋਏ ਨੇ। ਆ ਪੰਕਜ, ਜਿੱਥੇ ਕਿ ਇੱਕ ਜੂਨ ਤੋਂ ਝੋਨੇ ਦੀ ਲਵਾਈ ਸ਼ੁਰੂ ਹੋਣ ਜਾ ਰਹੀ ਹੈ, ਇਸ ਦੇ ਵਿਚਾਲੇ ਡੀਏਪੀ ਖਾਦ ਦੀ ਘਾਟ ਤੋਂ ਕਿਸਾਨ ਪਰੇਸ਼ਾਨ ਨਜ਼ਰ ਆ ਰਹੇ ਨੇ।
ਦੇਖੋ, ਇਸ ਵੇਲੇ ਪੰਜਾਬ ਸਰਕਾਰ ਦੇ ਵੱਲੋਂ ਕੇਂਦਰ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਡੀਏਪੀ ਉਹਨਾਂ ਨੂੰ ਵੱਧ ਉਪਲਬਧ ਕਰਵਾਇਆ ਜਾਵੇ, ਕਿਉਂਕਿ ਹੁਣ ਤੱਕ ਸੂਬੇ ਨੂੰ ਜਿਹੜਾ ਹੈ ਅੱਸੀ ਹਜ਼ਾਰ ਟਨ ਡੀਏਪੀ ਮਿਲੀ ਹੈ ਔਰ ਸੱਠ ਫੀਸਦ ਅਜੇ ਵੀ ਡੀਏਪੀ ਦੀ ਸਪਲਾਈ ਜਿਹੜੀ ਹੋਣੀ ਬਾਕੀ ਪਈ ਹੈ। ਤਾਂ ਅਜਿਹੇ 'ਚ ਚਿੱਠੀ ਵੀ ਜਿਹੜੀ ਹੈ ਉਹ ਇਸ ਬਾਬਤ ਪੰਜਾਬ ਸਰਕਾਰ ਵੱਲੋਂ ਕੇਂਦਰ ਸਰਕਾਰ ਨੂੰ ਲਿਖੀ ਗਈ ਔਰ ਮੰਗ ਕੀਤੀ ਗਈ ਹੈ ਕਿ ਸੂਬੇ ਦੇ ਵਿੱਚ ਅਪ੍ਰੈਲ ਤੱਕ ਪੰਤਾਲੀ ਹਜ਼ਾਰ ਟਨ ਡੀਏਪੀ ਮਿਲਣਾ ਸੀਗਾ, ਲੇਕਿਨ ਸੋਲਾਂ ਹਜ਼ਾਰ ਟਨ ਹੀ ਜਿਹੜਾ ਡੀਏਪੀ ਮਿਲਿਆ ਹੋਇਆ ਔਰ।